ਮੋਗਾ ਦੇ ਅਧੀਨ ਪੈਂਦੇ ਇਲਾਕੇ ਸੀਬੀਆ ਦੇ ਰਜਬਾਹੇ ਨੂੰ ਪੱਕਾ ਕਰਨ ਦੇ ਲਈ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਮੀਤ ਹੇਅਰ ਦੇ ਵੱਲੋਂ ਸ਼ਿਰਕਤ ਕੀਤੀ ਗਈ। ਮੀਤ ਹੇਅਰ ਨੇ ਇਸ ਮੌਕੇ ਤੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਮਾਈਨਿੰਗ ਦੇ ਲਈ ਇੱਕ ਨਵੀਂ ਪਾਲਿਸੀ ਲੈ ਕੇ ਆਂਦੀ ਜਾ ਰਹੀ ਹੈ, ਜਿਸ ਦੇ ਤਹਿਤ ਰੇਤ ਦੀ ਪਬਲਿਕ ਸਾਈਟ ਦੇ ਸਹਿਤ ਕਮਰਸ਼ੀਅਲ ਸਾਈਟ ਤੇ ਵੀ ਤਕਰੀਬਨ ਸਾਢੇ ਪੰਜ ਫੁੱਟ ਰੇਤ ਦੀ ਛੂਟ ਮਿਲੇਗੀ।
ਅ, ਦੇਖੋ ਜੀ, ਅ, ਜਿਹੜਾ ਸਿਵੀਆਂ ਅ, ਰਜਵਾਹਾ ਹੈਗਾ, ਉਹਦਾ ਲਾਈਨਿੰਗ ਦਾ ਜਿਹੜਾ ਅ, ਕੰਮ ਸ਼ੁਰੂ ਕੀਤਾ, ਉਹਦਾ ਉਦਘਾਟਨ ਕੀਤਾ। ਤਕਰੀਬਨ ਸਾਢੇ ਤੇਰਾਂ ਕਰੋੜ ਦੀ ਲਾਗਤ ਨਾਲ ਜਿਹੜਾ ਕੰਮ ਇਹ ਹੋਣਾ ਤੇ ਇਹਦੇ ਨਾਲ ਤਕਰੀਬਨ ਅ, ਜਿੱਥੇ ਪਹਿਲਾਂ ਚੌਦਾਂ ਹਜ਼ਾਰ ਏਕੜ ਨੂੰ ਪਾਣੀ ਜਿਹੜਾ ਉਹ ਲੱਗ ਰਿਹਾ ਸੀ, ਹੁਣ ਇਹਦੇ ਨਾਲ ਤਕਰੀਬਨ ਵੀਹ ਹਜ਼ਾਰ ਏਕੜ ਨੂੰ ਜਿਹੜਾ ਪਾਣੀ ਉਹ ਲੱਗਣ ਲੱਗ ਜੂਗਾ। ਤਕਰੀਬਨ ਛੇ ਹਜ਼ਾਰ ਜ਼ਿਆਦਾ ਏਕੜ ਨੂੰ ਜਿਹੜਾ ਪਾਣੀ ਜਿਹੜਾ ਲੱਗਣਾ ਉਹ ਸ਼ੁਰੂ ਹੋ ਜਾਊਗਾ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਅ, ਜਿਹੜੀ ਇਹ ਸਹੂਲਤ ਜਿਹੜੀ ਕਿਸਾਨਾਂ ਨੂੰ ਮਿਲੀ ਹੈ, ਕਿਉਂਕਿ ਅ, ਸਾਡੀ ਸਰਕਾਰ ਦੀ ਇਹ ਤਰਜੀਹ ਵੀ ਹੈ ਕਿ ਜਿਹੜਾ ਧਰਤੀ ਹੇਠਲਾ ਪਾਣੀ ਜਿਹੜਾ ਉਹ ਬਚਾਇਆ ਜਾਵੇ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਾਡੀ ਅ, ਅ, ਨਹਿਰੀ ਪਾਣੀ ਹੈ ਜਿਹੜਾ ਉਹ ਲੋਕਾਂ ਨੂੰ, ਕਿਸਾਨਾਂ ਨੂੰ ਜਿਹੜਾ ਮੁਹੱਈਆ ਕਰਵਾਇਆ ਜਾਵੇ। ਸੋ ਮੈਂ ਸਟੇਜ ਤੋਂ ਵੀ ਐਲਾਨ ਕੀਤਾ, ਅੱਜ ਅਸੀਂ ਅ, ਜਿਹੜਾ ਇਹ ਸਿਵੀਆਂ ਜਿਹੜਾ ਰਜਵਾਹਾ ਹੈ ਉਹਦਾ ਉਦਘਾਟਨ ਕੀਤਾ ਤੇ ਆਉਣ ਵਾਲੇ ਸਮੇਂ ਜਿਹੜਾ ਬਾਘਾ ਰਜਵਾਹਾ ਹੈ ਉਹਦਾ ਵੀ ਜਿਹੜਾ ਲਾਈਨਿੰਗ ਦਾ ਕੰਮ ਹੈ ਜਿਹੜਾ ਉਹ ਕਰਵਾਇਆ ਜਾਊਗਾ। ਤੇ ਉਹਦੇ ਨਾਲ ਵੀ ਮੈਂ ਸਮਝਦਾ ਕਿ ਜਿਹੜਾ ਇਹ ਇਲਾਕਾ ਬਾਘਾ ਪੁਰਾਣਾ, ਇੱਥੋਂ ਦੇ ਜਿਹੜੇ ਪਿੰਡ ਨੇ, ਅੱਜ ਦੇ ਨਾਲ ਵੀ ਅਠਾਰਾਂ ਪਿੰਡਾਂ ਨੂੰ ਅ, ਜਿਹੜਾ ਇਹਦਾ ਫਾਇਦਾ ਜਿਹੜਾ ਉਹ ਪਹੁੰਚਣਾ ਤੇ ਬਾਘੇ ਮਾਈਨਰ ਦੇ ਨਾਲ ਵੀ ਮੈਨੂੰ ਲੱਗਦਾ ਕਿ ਸਾਰਾ ਹਲਕਾ ਹੀ ਜਿਹੜਾ ਤਕਰੀਬਨ ਬਾਘਾ ਪੁਰਾਣਾ ਜਿਹੜਾ ਉਹ ਕਵਰ ਆ ਜਿਹੜਾ ਉਹ ਹੋ ਜਾਊਗਾ। ਤੇ ਇਕੱਲਾ ਬਾਘੇ ਪੁਰਾਣੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਅਸੀਂ ਅ, ਜਿਹੜਾ ਲਗਾਤਾਰ ਇਹਦੀ ਸਟਰੈਂਥਿੰਗ ਸਟਰੈਂਥਨਿੰਗ ਲਈ ਤੇ ਕੰਮ ਜਿਹੜਾ ਉਹ ਕਰ ਰਹੇ ਹਾਂ। ਤੇ ਅਸੀਂ ਅ, ਜਿਹੜਾ ਦਸ ਪਰਸੈਂਟ ਅੱਗੇ ਜਿਹੜੀਆਂ ਨਹਿਰੀ ਅ, ਪਾਈਪਲਾਈਨ ਪੈਂਦੀ ਸੀ, ਉਹਦੇ 'ਚ ਜਿਹੜੇ ਕਿਸਾਨਾਂ ਨੂੰ ਪਾਉਣਾ ਪੈਂਦਾ ਸੀ ਤੇ ਨੱਬ- ਅ, ਨੱਬੇ ਪਰਸੈਂਟ ਜਿਹੜਾ ਸਰਕਾਰ ਦਿੰਦੀ ਸੀ, ਅਸੀਂ ਉਹ ਦਸ ਪਰਸੈਂਟ ਵੀ ਖਤਮ ਕਰ ਦਿੱਤਾ ਤੇ ਸੌ ਪਰਸੈਂਟ ਜਿਹੜਾ ਸਰਕਾਰ ਹੈ ਜਿਹੜਾ ਉਹ ਦੇਊਗੀ। ਤੇ ਜਿਹਦੇ ਨਾਲ ਮੈਂ ਸਮਝਦਾ ਕਿ ਤਕਰੀਬਨ ਸਾਡਾ ਸਾਰਾ ਜਿਹੜਾ ਨਹਿਰੀ ਪਾਣੀ ਹੈ ਉਹ ਕਿਸਾਨਾਂ ਤੱਕ ਹਰ ਖੇਤ ਜਿਹੜਾ ਪਹੁੰਚਦਾ ਹੋ ਜਾਊਗਾ। ਕਿਉਂਕਿ ਵੱਡੀ ਸਮੱਸਿਆ, ਹੁਣ ਵੀ ਮੈਨੂੰ ਇੱਥੇ ਬਹੁਤ ਕਿਸਾਨ ਮਿਲਿਆ ਜਿਹੜੇ ਦੱਸਦੇ ਆ ਕਿ ਜੀ ਸਾਡੇ ਪਾਣੀ ਪਹੁੰਚਦਾ ਹੀ ਨਹੀਂ। ਤੁਸੀਂ ਦੇਖੋ ਕਿ ਜਿੰਨਾ ਹੀ ਅੱਜ ਪੰਜਾਬ ਦੇ ਹਿੱਸੇ ਪਾਣੀ ਆਉਂਦਾ, ਅਸੀਂ ਉਹਦਾ ਪੰਜਾਹ ਪਰਸੈਂਟ ਵੀ ਨਹੀਂ ਵਰਤ ਰਹੇ, ਸਾਡਾ ਪੰਜਾਹ ਪਰਸੈਂਟ ਗਵਾਂਢੀ ਸੂਬਿਆਂ ਨੂੰ ਹੀ ਜਾਈ ਜਾਂਦਾ ਤੇ ਸਾਡੇ ਇੱਥੇ ਕਿਸਾਨਾਂ ਤੱਕ ਪਹੁੰਚਦਾ ਨਹੀਂ। ਸੋ ਅਸੀਂ ਇਹਨੂੰ ਮਜ਼ਬੂਤ ਕਰਨ ਲਈ, ਇਹਨੂੰ ਸਟਰੈਂਥਨਿੰਗ ਇਹਦੀ ਕੰਮ ਕਰਨ ਲਈ ਅਸੀਂ ਸਾਡੀ ਸਰਕਾਰ ਗ੍ਰਾਂਟਾਂ ਵੀ ਦੇ ਰਹੀ ਹੈ ਤੇ ਅਸੀਂ ਇਹਦੇ ਤੇ ਲਗਾਤਾਰ ਜਿਹੜਾ ਕੰਮ ਹੈ ਪਿਛਲੇ ਸਾਲ ਵੀ ਕੀਤਾ ਤੇ ਆਉਂਦੇ ਸਾਲਾਂ ਦੇ ਵਿੱਚ ਵੀ ਕੀਤਾਂਗੇ ਕਰਾਂਗੇ ਤੇ ਸਾਡਾ ਜਿਹੜਾ ਨਹਿਰੀ ਪਾਣੀ ਹੈ ਉਹ ਅਸੀਂ ਲੋਕਾਂ ਤੱਕ ਜਿਹੜਾ ਉਹ ਲੈ ਕੇ ਜਾਵਾਂਗੇ।
ਸਰ, ਯੂਰੇਨੀਅਮ ਦੀ ਬੜੀ ਮਾਤਰਾ ਵੱਧ ਰਹੀ ਹੈ ਜੀ।
ਹੇਰ ਸਾਹਿਬ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਪਣੀ ਗੱਲ ਬਣੇ ਸਾਡਾ ਰਹਿ ਪਿੰਡ ਦੀ ਗੱਲ ਹੈ ਯਾਰ, ਮੇਰੀ ਮੇਰੀ ਨਿੱਜੀ ਨਹੀਂ।
ਯੂਰੇਨੀਅਮ ਦੀ ਬੜੀ ਮਾਤਰਾ ਵੱਧਦੀ ਹੈ ਪਾਣੀ ਦੇ ਵਿੱਚ, ਉਹਦੇ ਬਾਰੇ।
ਲੱਗਦਾ ਹੈ ਕਿ ਇਹ ਚੀਜ਼ ਪੋਸੀਬਿਲਿਟੀ ਹੈਗੀ ਹੈ?
ਦੇਖੋ, ਜਿਹੜੀਆਂ ਕਮਰਸ਼ੀਅਲ ਸਾਈਟਸ ਹੈ ਉਹਨਾਂ ਦਾ ਨਵਾਂ ਟੈਂਡਰ ਜਿਹੜਾ ਹੋ ਰਿਹਾ, ਅਸੀਂ ਨਵੀਂ ਪਾਲਿਸੀ ਲੈ ਕੇ ਆਂਦੀ, ਕਿਉਂਕਿ ਜਿਹੜੀ ਪਹਿਲਾਂ ਵਾਲੀ ਪਾਲਿਸੀ ਸੀ ਉਹਦੇ ਵਿੱਚ ਇਹਨਾਂ ਨੇ ਬਹੁਤੀਆਂ ਖੱਡਾਂ ਦਾ ਰੇਟ ਹੀ ਨਹੀਂ ਸੀ ਉਹਦੇ 'ਤੇ ਜਿਹੜਾ ਕੈਪਿੰਗ ਨਹੀਂ ਸੀ ਕੀਤੀ, ਭਾਵੇਂ ਕੋਈ ਸਾਢੇ ਪੰਜ ਦੇਵੇ ਭਾਵੇਂ ਕੋਈ ਸਾਢੇ ਦਸ ਦੇਵੇ, ਕਿਉਂਕਿ ਟੈਂਡਰ ਦੇ ਵਿੱਚ ਨਹੀਂ ਸੀ।
ਅਮਰਪਾਲ ਜੀ,
ਅਸੀਂ ਜੇ ਉਹਨਾਂ ਦੇ ਸਖਤੀ ਕਰਦੇ ਤਾਂ ਕੋਰਟ ਚਲੇ ਜਾਂਦੇ ਸੀ। ਪਰ ਹੁਣ ਉਹਨਾਂ ਦੇ ਤਕਰੀਬਨ ਮਾਰਚ ਦੇ ਵਿੱਚ ਸਾਰਿਆਂ ਦੇ ਟੈਂਡਰ ਹੈ ਜਿਹੜੇ ਕਈਆਂ ਦੇ ਖਤਮ ਹੋ ਗਏ ਫਰਵਰੀ 'ਚ, ਕਈਆਂ ਦੇ ਮਾਰਚ ਦੇ ਵਿੱਚ ਖਤਮ ਹੋ ਰਹੇ ਆ। ਪੂਰੇ ਪੰਜਾਬ ਦੇ ਜਿਹੜੇ ਟੈਂਡਰ ਨੇ ਉਹ ਨਵੇਂ ਹੋ ਰਹੇ ਆ। ਪਹਿਲਾਂ ਸੱਤ ਬਲਾਕਸ ਦੇ ਵਿੱਚ ਪੰਜਾਬ ਵੰਡਿਆ ਹੋਇਆ ਸੀਗਾ ਵੀ ਸਿਰਫ ਸੱਤ ਬੰਦਿਆਂ ਕੋਲੇ ਪੂਰਾ ਪੰਜਾਬ ਸੀ। ਹੁਣ ਉਹਨੂੰ ਵੀ ਅਸੀਂ ਤੋੜ ਕੇ ਅਸੀਂ ਸੌ ਬਲਾਕ ਦੇ ਵਿੱਚ ਜਿਹੜਾ ਪੰਜਾਬ ਨੂੰ ਵੰਡ ਰਹੇ ਹਾਂ, ਜਿਹੜਾ ਕਮਰਸ਼ੀਅਲ ਵੀ ਹੈ, ਤਾਂ ਕਿ ਉਹਦੇ ਵਿੱਚ ਆਮ ਵੀ ਜਿਹੜੇ ਠੇਕੇਦਾਰ ਨੇ ਉਹ ਆ ਸਕਣ। ਤੇ ਉਹਦੀ ਵੀ ਅਸੀਂ ਕੈਪਿੰਗ ਜਿਵੇਂ ਪਬਲਿਕ ਮਾਈਨਸ ਤੇ ਜਿਹੜੀ ਸਾਢੇ ਪੰਜ ਹੈ, ਕਮਰਸ਼ੀਅਲ ਤੇ ਵੀ ਸਾਢੇ ਪੰਜ ਕਰ ਰਹੇ ਹਾਂ। ਤੇ ਉਹਨਾਂ ਤੋਂ ਜੇ ਕੋਈ ਉੱਨੀ ਕੀ ਕਰੂਗਾ ਤਾਂ ਅਸੀਂ ਮਾਈਨ ਬੰਦ ਕਰ ਦਾਂਗੇ ਜੀ।
ਇੱਕ ਮਿੰਟ ਹੇਰ ਸਾਹਿਬ ਜੀ, ਹੇਰ ਸਾਹਿਬ ਜੀ ਮਹਾਰਾਜ ਆਪਣੇ ਸਾਡੇ ਯਾਰ
ਮਾਰਚ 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 ਮਹੀਨੇ ਦੇ ਵਿੱਚ ਵਿੱਚ ਹੁਣ ਸਾਡੀਆਂ ਬੱਤੀ ਪਬਲਿਕ ਮਾਈਨਸ ਚੱਲਦੀਆਂ, ਇਹਨਾਂ ਦੀ ਗਿਣਤੀ ਵੀ ਪੰਜਾਹ ਹੋ ਜੂ ਤੇ ਮਾਰਚ ਮਹੀਨੇ ਦੇ ਵਿੱਚ ਵਿੱਚ ਕਮਰਸ਼ੀਅਲ ਜਿਹੜੀਆਂ ਖੱਡਾਂ ਨੇ ਉਹ ਵੀ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਟੋਟਲ ਮਾਰਚ ਮਹੀਨੇ ਦੇ ਵਿੱਚ ਮੈਂ ਤੁਹਾਨੂੰ ਸੌ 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 ਅਸੀਂ ਚਲਾਉਣੀ ਆ ਟੋਟਲ। ਮਾਰਚ ਮਹੀਨੇ ਦੇ ਵਿੱਚ ਸਾਰੀਆਂ ਸੌ ਨਹੀਂ ਚੱਲਣਗੀਆਂ। ਸਾਡੀ ਇਹ ਕੈਲਕੂਲੇਸ਼ਨ ਹੈ ਕਿ ਜੂਨ ਤੱਕ ਜਾਂਦੇ ਸੌ ਦੀਆਂ ਸੌ ਜਿਹੜੀਆਂ ਨੇ ਉਹ ਇਹ ਚੱਲ ਪੈਣਗੀਆਂ ਤੇ ਡੇਢ ਸੌ ਜਿਹੜੀ ਪਬਲਿਕ ਮਾਈਨਸ, ਢਾਈ ਸੌ ਜਿਹੜੀ ਖੱਡ ਹੈ ਪੰਜਾਬ ਦੇ ਵਿੱਚ ਚਾਲੂ ਹੋ ਜੂਗੀ।
ਸਰ, ਪੰਜਾਬ ਦੇ ਨੌਜਵਾਨ ਅੰਮ੍ਰਿਤਪਾਲ ਨਾਲ ਜੁੜ ਰਹੇ ਆ, ਕੀ ਲੱਗ ਰਿਹਾ ਸਰ ਤੁਹਾਨੂੰ?
ਅੱਛਾ ਹੇਰ ਸਾਹਿਬ ਜੀ, ਮੇਰੀ ਤਾਂ ਗੱਲ ਹੈ ਕਿ ਵਿੱਚ।
Live Tej channel ਦੇ ਲਈ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।